ਸਤਿ ਸ੍ਰੀ ਅਕਾਲ ਦੋਸਤੋ, ਇੱਕ ਖਬਰ ਬਹੁਤ ਵਾਇਰਲ ਹੋ ਰਹੀ ਹੈ ਔਰ ਤੁਸੀਂ ਦੇਖ ਚੁੱਕੇ ਹੋਗੇ ਸ਼ਾਇਦ, ਔਰ ਨਹੀਂ ਦੇਖੀ ਤੇ ਮੈਂ ਤੁਹਾਨੂੰ ਦਿਖਾਣਾ, ਉਹਦੇ ਬਾਰੇ ਦੱਸਦਾ। ਸੋ ਦੋਸਤੋ, ਬਾਪੂ ਬਲਕੌਰ ਸਿੰਘ ਦੇ ਘਰ ਇੱਕ ਨਵੇਂ ਬੱਚੇ ਨੇ, ਯਾਨੀ ਸਿੱਧੂ ਨੇ ਦੁਬਾਰਾ ਤੋਂ, ਜਾਂ ਇਹ ਕਹਿ ਲਓ ਉਹਨਾਂ ਦੇ ਛੋਟੇ ਭਰਾ ਨੇ ਜਨਮ ਲਿਆ। ਸਾਰੀ ਦੁਨੀਆ ਤੇ ਖਬਰਾਂ ਵਾਇਰਲ ਹੋਈਆਂ ਔਰ ਖੁਸ਼ੀਆਂ ਦਾ ਕੋਈ ਪਤਾ ਨਹੀਂ, ਉਹਨਾਂ ਦੇ ਘਰ ਵਿੱਚ ਮੇਲਾ ਲੱਗ ਗਿਆ। ਲੋਕਾਂ ਨੇ ਨਾਚ ਗਾਣਾ, ਬੋਲੀਆਂ ਪਾ ਪਾ ਕੇ ਦੂਜੇ ਦਾ ਮੂੰਹ ਮਿੱਠਾ ਕਰਾ ਕੇ ਇਹਨਾਂ ਨੂੰ ਵਧਾਈ ਦਿੱਤੀ। ਸੋ ਇਹ ਕੂਚੀ ਵਾਲੇ, ਝਾੜੂ ਕੂਚੀ ਵਾਲੇ ਜਿਹੜੇ ਪੰਜਾਬ ਤੇ ਰਾਜ ਕਰ ਰਹੇ ਨੇ, ਜਿਨ੍ਹਾਂ ਨੇ ਚੰਗੀ ਤਰ੍ਹਾਂ ਤੁਸੀਂ ਜਾਣਦੇ ਹੋ, ਜਿਨ੍ਹਾਂ ਦੀ ਸ਼ਹਿ ਨਾਲ ਮੂਸੇਵਾਲੇ ਦਾ ਕਤਲ ਹੀ ਹੋਇਆ, ਉਹ ਇਹਨਾਂ ਦੇ ਰਾਜ ਵਿੱਚ ਹੀ ਹੋਇਆ। ਔਰ ਜਿਹੜੇ ਕਾਤਲ ਸੀ, ਅਜੇ ਤੱਕ ਮੇਨ ਕਾਤਲ ਦਾ ਪਤਾ ਹੀ ਨਹੀਂ ਕੌਣ ਸੀ ਤੇ ਕੀ ਸੀ ਔਰ ਕਿਵੇਂ ਹੋਇਆ, ਕਿਵੇਂ ਨਹੀਂ, ਔਰ ਕਤਲ ਕਰਕੇ ਕਿੱਥੋਂ ਕਿੱਥੋਂ ਨਿਕਲ ਗਏ। ਬਾਅਦ 'ਚ ਉਹਨਾਂ ਨੂੰ ਹੌਲੀ ਹੌਲੀ ਸਾਲ ਤੱਕ ਫੜਦੇ ਰਹੇ, ਫੜਦੀ ਵੀ ਸੈਂਟਰ ਗੌਰਮੈਂਟ ਰਹੀ, ਇਹਨਾਂ ਤੋਂ ਤਾਂ ਇੱਕ ਵੀ ਨਹੀਂ ਫੜਿਆ ਗਿਆ। ਸੋ ਇਹਨਾਂ ਨੇ ਕਿਹਾ ਕਿ ਇਸ ਬੱਚੇ ਦੇ ਸਾਨੂੰ ਪੂਰੇ ਡਾਕੂਮੈਂਟਸ ਚਾਹੀਦੇ ਨੇ। ਅਜੇ ਕੱਲ੍ਹ ਜਨਮ ਹੋਇਆ, ਬੱਚਾ ਜੰਮ ਕੇ ਅਜੇ ਅੱਖਾਂ ਵੀ ਉਹਦੀਆਂ ਖੁੱਲ੍ਹੀਆਂ ਨਹੀਂ, ਤਾਂ ਤੁਹਾਨੂੰ ਉਹਦੇ ਡਾਕੂਮੈਂਟਸ ਚਾਹੀਦੇ ਨੇ। ਤੇ ਮੈਂ ਪੁੱਛਦਾ ਮਾਨ ਸਾਹਿਬ, ਤੁਹਾਡੇ ਡਾਕੂਮੈਂਟ ਹੈਗੇ ਆ? ਜਦੋਂ ਤੁਸੀਂ ਜੰਮੇ ਸੀ ਤੁਹਾਡੇ ਡਾਕੂਮੈਂਟਸ ਕਿਸੇ ਨੇ ਪੁੱਛੇ ਸੀ? ਜੇ ਪੁੱਛੇ ਸੀ ਤਾਂ ਤੁਹਾਡੇ ਬਾਪੂ ਨੇ ਫਿਰ ਡਾਕੂਮੈਂਟਸ ਜਿਹੜੇ ਕਿਹੜੇ ਲਾਏ ਸੀ, ਉਹ ਉਹਨਾਂ ਬਾਰੇ ਵੀ ਦੱਸੋ। ਜੇ ਤੁਸੀਂ ਆਪਣੇ ਪਿਓ ਦੇ ਹੋ ਡੀ ਐਨ ਏ ਟੈਸਟ ਕਰਾ ਲਓ, ਤਾਂ ਇਹ ਵੀ ਬਾਪੂ ਬਲਕੌਰ ਸਿੰਘ ਦਾ ਹੀ ਪੁੱਤ ਹੈ, ਇਹਦਾ ਵੀ ਡੀ ਐਨ ਏ ਟੈਸਟ ਹੋ ਜਾਊਗਾ। ਸੋ ਕਿਤੇ ਐਦਾਂ ਨਾ ਹੋਵੇ, ਇਹ ਤਾਂ ਬਾਪੂ ਬਲਕੌਰ ਸਿੰਘ ਦਾ ਸੌ ਪਰਸੈਂਟ ਸ਼ੋਰ ਹੈ, ਤੁਸੀਂ ਕਿਸੇ ਹੋਰ ਦੇ ਨਾਲ ਨਿਕਲ ਜਾਓ। ਸੋ ਇਹੋ ਜਿਹੀਆਂ ਗੱਲਾਂ ਖੱਚਾਂ ਵਾਲੀਆਂ, ਬਿਲਕੁਲ ਚਵਲਾਂ ਵਾਲੀਆਂ ਮਾਰਨੀਆਂ ਛੱਡ ਦਿਓ ਤੁਸੀਂ। ਔਰ ਜੇ ਬਾਪੂ ਬਲਕੌਰ ਸਿੰਘ ਨੂੰ ਇਹ ਪੁੱਛਿਆ ਜਾ ਰਿਹਾ ਹੈ ਕਿ ਇਹਦੇ ਸਾਨੂੰ ਸਾਰੀ ਡਾਕੂਮੈਂਟ ਚਾਹੀਦੇ ਨੇ, ਕਿੱਥੇ ਜੰਮਿਆ, ਕਿੱਥੇ ਕਿਵੇਂ ਹੋਇਆ, ਕਿਹੜੇ ਹਸਪਤਾਲ 'ਚ ਹੋਇਆ, ਤਾਂ ਇਹ ਦੱਸੋ ਇਹ ਕੀ ਟੈਰਰਿਸਟ ਹੈ? ਇਹ ਕੋਈ ਟੈਰਰਿਸਟ ਹੈ, ਕੋਈ ਆਤੰਕਵਾਦੀ ਹੈ, ਜਾਂ ਦੂਸਰੇ ਦੇਸ਼ ਦਾ ਹੈ, ਜਾਂ ਬਾਹਰਲੇ ਦੇਸ਼ 'ਚ ਜੰਮਿਆ ਤੇ ਇੱਥੇ ਉਹਦੀ ਕੋਈ ਕਾਨੂੰਨੀ ਕਾਰਵਾਈ ਹੋਣੀ ਹੈ, ਜਾਂ ਬਾਰਡਰ ਟੱਪ ਕੇ ਆਇਆ? ਤੁਸੀਂ ਇਹ ਪਹਿਲਾਂ ਸਿੱਧ ਕਰੋ, ਇਹਦੇ ਬਾਰੇ ਦੱਸੋ ਵੀ ਇਹ ਕੌਣ ਹੈ, ਜਾਂ ਇਹ ਨਜਾਇਜ਼ ਔਲਾਦ ਹੈ। ਇਹ ਜਾਇਜ਼ ਜਾਂ ਨਜਾਇਜ਼ ਦਾ ਤਾਂ ਕੋਈ ਨਿਬੇੜਾ ਕਰ ਹੀ ਨਹੀਂ ਸਕਦਾ। ਤੁਸੀਂ ਵੀ ਆਪਣੇ ਆਪ ਨੂੰ ਜਾਇਜ਼ ਨਹੀਂ ਕਹਿ ਸਕਦੇ, ਕਿਉਂਕਿ ਉਹ ਪ੍ਰਕਿਰਿਆ ਬਹੁਤ ਲੰਮੀ ਹੈ ਤੇ ਬਾਪੂ ਦੇ ਡੀ ਐਨ ਏ ਟੈਸਟ ਦੇ ਨਾਲ ਨਾਲ ਤੁਹਾਡਾ ਵੀ ਸੈਂਪਲ ਭਰਿਆ ਜਾਊਗਾ। ਸੋ ਕਿਸੇ ਦਾ ਪੁੱਤ ਧੀ ਕਿੱਦਾਂ ਵੀ ਹੋਵੇ, ਇਸ ਬਾਰੇ ਨਹੀਂ ਜਾਣੀਦਾ ਹੁੰਦਾ। ਤੇ ਤੁਸੀਂ ਜਿਹੜੇ ਉਹਦੇ ਡਾਕੂਮੈਂਟ ਮੰਗ ਮੰਗ ਰਹੇ ਹੋ, ਤੁਸੀਂ ਅੱਜ ਤੱਕ ਆਪਣੇ ਡਾਕੂਮੈਂਟ ਦਿੱਤੇ ਆ? ਪਹਿਲਾਂ ਤੁਸੀਂ ਆਪਣੇ ਦਿਓ। ਔਰ ਜਿਹੜਾ ਤੁਸੀਂ ਪੰਦਰਾਂ ਅਗਸਤ ਤੇ ਪੰਦਰਾਂ ਅਗਸਤ ਦੇ ਲੋਕ ਦੇਸ਼ ਦੀ ਗੱਲਾਂ ਕਰਦੇ ਨੇ, ਦੇਸ਼ ਦੀ ਸੁਰੱਖਿਆ ਦੀ ਗੱਲ ਕਰਦੇ ਨੇ, ਦੇਸ਼ ਦੇ ਸ਼ਹੀਦਾਂ ਦੀ ਗੱਲ ਕਰਦੇ ਨੇ, ਦੇਸ਼ ਕਿੱਦਾਂ ਚੱਲਦਾ ਔਰ ਕਿੱਦਾਂ ਪਿੱਛੇ ਹੋਇਆ ਉਹ ਗੱਲ ਕਰਦੇ ਨੇ, ਔਰ ਤੁਸੀਂ ਖੱਚ ਕੀ ਮਾਰੀ, ਮੇਰੇ ਘਰ ਇੱਕ ਨੰਨਾ ਮੁੰਨਾ ਕੋਈ ਆਉਣ ਵਾਲਾ ਹੈ। ਤੇ ਭਾਈ ਹੁਣ ਸਵਾਲ ਤਾਂ ਅਸੀਂ ਪੁੱਛਾਂਗੇ, ਜੇ ਤੁਹਾਡੇ ਘਰ ਨੰਨਾ ਮੁੰਨਾ ਆਉਣ ਵਾਲਾ ਤਾਂ ਡਾਕੂਮੈਂਟ ਪਹਿਲਾਂ ਹੀ ਬਣਾਓਗੇ ਜਾਂ ਫਿਰ ਉਹਦੇ ਜੰਮਣ ਤੋਂ ਬਾਅਦ ਬਣਾਓਗੇ? ਅਸੀਂ ਡਾਕੂਮੈਂਟ ਦੇਖਣੇ ਆ।
ਆਨਲਾਈਨ ਦੇਖਣੇ ਆ ਅਸੀਂ ਸਾਰੇ। ਜੇ ਬਾਪੂ ਬਲਕੌਰ ਸਿੰਘ ਤੋਂ ਡਾਕੂਮੈਂਟ ਪੁੱਛੇ ਜਾ ਰਿਹਾ ਹੈ ਤੇ ਅਸੀਂ ਪੰਜਾਬ ਦੇ ਨਿਵਾਸੀ ਹਾਂ, ਅਸੀਂ ਵੀ ਅਸੀਂ ਵੀ ਆਰ ਟੀ ਆਈ ਪਾ ਕੇ ਤੁਹਾਡੇ ਪੁੱਤ ਦੇ ਜਾਂ ਧੀ ਦੇ ਜੋ ਵੀ ਹੋਇਆ ਕਾਗਜ਼ ਕਢਾਵਾਂਗੇ ਔਰ ਅਸੀਂ ਡੀ ਐਨ ਏ ਤੱਕ ਵੀ ਜਾਵਾਂਗੇ ਫਿਰ ਵੀ ਇਹ ਤੁਹਾਡਾ ਹੀ ਹੈ, ਕਿਉਂਕਿ ਬਵੰਜਾ ਸਾਲ ਦੀ ਉਮਰ ਦੇ ਵਿੱਚ ਇੱਕ ਤੁਹਾਡੀ ਗੱਲ ਦਾ ਇੱਥੇ ਧੌਣ 'ਚ ਆਪਰੇਸ਼ਨ ਹੋਇਆ, ਹੋਰ ਛੱਤੀ ਆਪਰੇਸ਼ਨ ਤੁਹਾਡੇ ਇੱਕ ਬੁੜੇ ਬੰਦੇ ਦਾ ਹੋ ਸਕਦਾ ਹੈ ਕਿ ਉਹ ਪੁੱਤ ਜੰਮਣ ਲਾਇਕ ਨਾ ਹੋਵੇ, ਧੀ ਜੰਮਣ ਲਾਇਕ ਨਾ ਹੋਵੇ। ਇਹੋ ਜਿਹੀਆਂ ਗੱਲਾਂ ਸਾਡੇ ਮੂੰਹ ਤੋਂ ਨਾ ਕਢਾਓ। ਅਸੀਂ ਫਿਰ ਪੂਰਾ ਅਸੀਂ ਵੀ ਪੂਰੀ ਇਹਦੀ ਗਹਿਰਾਈ ਤੱਕ ਜਾਵਾਂਗੇ ਵੀ ਤੁਸੀਂ ਜਾਇਜ਼ ਜੰਮਿਆ ਜਾਂ ਨਜਾਇਜ਼। ਸੋ ਜੇ ਤੁਹਾਨੂੰ ਮਾੜੀ ਮੋਟੀ ਵੀ ਸ਼ਰਮ ਹੁੰਦੀ, ਜੇ ਮਾੜੀ ਮੋਟੀ ਵੀ ਤੁਹਾਡੇ 'ਚ ਬੰਦਿਆਂ ਵਾਲੀ ਗੱਲ ਹੁੰਦੀ, ਤਾਂ ਤੁਸੀਂ ਆਹ ਗੱਲ ਨਾ ਕਰਦੇ। ਸੋ ਦੋਸਤੋ, ਬਾਹਲੀ ਲੰਮੀ ਆਪਾਂ ਗੱਲ ਹੀ ਨਹੀਂ ਕਰਨੀ, ਪੁਆਇੰਟ ਦੀ ਕੀਤੀ ਹੈ, ਟੂ the point ਦੀ, ਔਰ ਟੂ the point ਹੀ ਜਵਾਬ ਚਾਹੀਦਾ। ਇਹਨੂੰ ਵਾਇਰਲ ਇੰਨੀ ਕੁ ਕਰ ਦਿਓ, ਇਹਨਾਂ ਖੋਤਿਆਂ ਤੱਕ ਪਹੁੰਚੇ ਔਰ ਇਹਨਾਂ ਨੂੰ ਪਤਾ ਲੱਗੇ ਪੰਜਾਬ ਦੇ ਲੋਕ ਜਦੋਂ ਅਸੀਂ ਬਕਵਾਸ ਮਾਰ ਦਿੰਦੇ ਹਾਂ ਤਾਂ ਫਿਰ ਉਹਨਾਂ ਨੂੰ ਕਿੰਨੀ ਤਕਲੀਫ ਹੁੰਦੀ ਹੈ। ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਔਰ ਸਬਸਕ੍ਰਾਈਬ ਕਰ ਲਓ। ਧੰਨਵਾਦ ਸਭ ਦਾ ਔਰ ਇਹਦੇ ਨਾਲ ਹੀ ਸਤਿ ਸ੍ਰੀ ਅਕਾਲ ਸਭ ਨੂੰ।